ਨਗਰ ਨਵੀਂ ਅਬਾਦੀ ਦੇ ਵਿੱਚ ਅਸੀਂ ਇਸ ਟਾਈਮ ਖੜੇ ਹਾਂ ਕਿ ਜਿੱਥੇ ਪਿੰਡ ਦੇ ਨਾਲਾ ਜਿਹੜਾ ਵਾ, ਗੰਦਾ ਪਾਣੀ ਜਿਹੜਾ ਨਾਲੇ ਦੇ ਵਿੱਚ ਦੀ ਆਉਂਦਾ ਵਾ ਤੇ ਗੰਦੇ ਨਾਲੇ ਦੀ ਨਿਕਾਸੀ ਅੱਗੇ ਹੈ ਨਹੀਂ ਗੀ, ਕਿਸੇ ਵੀ ਛੱਪੜ ਦੇ ਵਿੱਚ ਨਹੀਂ ਹੈਗੀ ਨਿਕਾਸੀ, ਜਿਸ ਕਾਰਨ ਤਾਜ਼ੀ ਬਣੀ ਹੋਈ ਸੜਕ ਹੈ ਇਸ ਟਾਈਮ ਪ੍ਰੈਜ਼ੈਂਟ ਦੇ ਵਿੱਚ, ਉਸ ਦੇ ਉੱਤੇ ਪਾਣੀ ਔਰ ਸਾਰੇ ਪਿੰਡ ਦੇ ਵਿੱਚ ਬਿਮਾਰੀ ਫੈਲਣ ਦਾ ਡਰ ਪੈਦਾ ਹੋ ਚੁੱਕਾ ਵਾ। ਔਰ ਅਸੀਂ ਪਿੰਡ ਦੀ ਪੰਚਾਇਤ ਤੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਦਾ ਹੱਲ ਕੀਤਾ ਜਾਵੇ ਜਲਦੀ ਤੋਂ ਜਲਦੀ। ਦੇ ਵਿੱਚੋਂ ਜਿਹੜੇ ਇਸ ਮਹੱਲੇ ਦੇ ਆ, ਉਹ BDO ਸਾਹਿਬ ਕੋਲ ਜਾ ਕੇ ਰਿਕੁਐਸਟ ਕਰਕੇ ਆਏ ਆ ਕਿ ਇਸ ਪਾਣੀ ਦਾ ਹੱਲ ਕੀਤਾ ਜਾਵੇ, ਬਟ ਹੱਲੇ ਇਸ ਟਾਈਮ ਕੋਈ ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਨਹੀਂ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਡੇਂਗੂ ਫੈਲਣ ਦੀ ਸੰਭਾਵਨਾ ਵਾ ਤੇ ਪਿੰਡ ਦੇ ਵਿੱਚ ਬਿਮਾਰੀਆਂ ਵੀ ਫੈਲ ਸਕਦੀਆਂ।
ਇਹ ਸਰਪੰਚ ਸਾਹਿਬ ਕੀ ਕਹਿ ਰਹੇ ਇਹਦੇ ਬਾਰੇ ਜੀ?
ਸਰਪੰਚ ਸਾਹਿਬ ਆਏ ਸੀ ਔਰ ਦੇਖ ਕੇ ਚਲੇ ਗਏ ਆ, ਕਹਿੰਦੇ ਕੋਈ ਨਹੀਂ, ਅਸੀਂ BDO ਸਾਹਿਬ ਨਾਲ ਸਲਾਹ ਕਰਾਂਗੇ, ਬਟ ਹਲੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕੋਈ ਸਰਕਾਰੀ ਅਦਾਰੇ ਦਾ ਬੰਦਾ ਨਹੀਂ ਆਇਆ।
ਸਾਡੇ ਘਰਾਂ ਦੇ ਮੂਹਰੇ ਆ ਜਿਹੜਾ ਪਾਣੀ ਦਾ, ਕਾਫੀ ਗੰਦੇ ਪਾਣੀ ਦਾ ਮੁਸ਼ਕ ਆ ਰਿਹਾ, ਪਾਣੀ ਕਾਫੀ ਚਿਰ ਤੋਂ ਖੜਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਪਾਣੀ ਦਾ ਨਿਕਾਸ ਹੈ ਨਹੀਂ, ਪਹਿਲੇ ਦਿਨ ਤੋਂ ਹੀ ਸਾਡੇ ਪਾਣੀ ਦਾ ਨਿਕਾਸ ਨਹੀਂ ਕੀਤਾ। ਸਾਡੀ ਜਿਹੜੀ ਵੀ ਸਰਕਾਰ ਆਉਂਦੀ, ਸਾਡੀ ਉਹਨਾਂ ਤੋਂ ਇਹੀ ਮੰਗ ਰਹਿੰਦੀ ਵੀ ਸਾਡਾ ਕੋਈ ਹੋਰ ਹੱਲ ਕਰਿਓ ਜਾਂ ਨਾ ਕਰਿਓ, ਸਾਨੂੰ ਪਾਣੀ ਦਾ ਨਿਕਾਸ ਕਰ ਦਿਓ। ਜਾਂ ਗਲੀਆਂ ਦਾ, ਨਾਲੀਆਂ ਦਾ ਪਾਣੀ ਗੰਦਾ, ਟੋਇਲਟਾਂ ਦਾ ਸਾਰਾ ਇੱਥੇ ਸਾਡੇ ਘਰਾਂ ਮੂਹਰੇ ਆ ਕੇ ਰੁਕਦਾ ਆ। ਤੇ ਮੇਨ ਸੜਕ ਆ, ਬਿਮਾਰੀਆਂ ਫੈਲ ਸਕਦੀਆਂ ਜਿੱਦਾਂ ਪਾਣੀ ਖੜਾ ਆ। ਤੇ ਬੱਚੇ ਸਕੂਲੇ ਜਾਣ ਤੋਂ ਸਵੇਰ ਨੂੰ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਆ, ਬੱਚੇ ਦੂਰੋਂ ਦੂਰੋਂ ਚੜਾਉਣੇ ਪੈਂਦੇ ਆ।
ਕਿੰਨੇ ਕੁ ਚਿਰ ਤੋਂ ਪਾਣੀ ਇੱਥੇ ਹੀ ਖੜ ਰਿਹਾ ਹੈ?
ਇਹ ਪਾਣੀ ਦੀ ਤਾਂ ਪ੍ਰੋਬਲਮ ਸਾਨੂੰ ਪਿਛਲੇ 20 ਸਾਲਾਂ ਤੋਂ ਹੀ ਹੋਈ ਲਗਭਗ। ਤੇ ਉਹ ਜਿਨ੍ਹਾਂ ਦੇ ਖੇਤ ਵਿੱਚ ਪੈਂਦਾ ਸੀ, ਉਹਨਾਂ ਨੇ ਖੇਤ ਆਪਣਾ ਬੰਦ ਕਰਤਾ, ਉਹ ਕਹਿੰਦੇ ਅਸੀਂ ਨਹੀਂ ਪੈਣ ਦੇਣਾ, ਤੇ ਉਹ ਨਾਲਾ ਬਿਲਕੁਲ ਬੰਦ ਕਰ ਗਿਆ ਹੁਣ।
ਜੇ ਤੁਸੀਂ ਪਿੰਡ ਦੀ ਪੰਚਾਇਤ ਨਾਲ ਰਾਬਤਾ ਨਹੀਂ ਕੀਤਾ?
ਬਹੁਤ ਵਾਰ ਕੀਤਾ ਹੈ ਉਹਨਾਂ ਨਾਲ। ਕੱਲ ਅਸੀਂ BDO ਦਫ਼ਤਰ ਵੀ ਗਏ ਸੀ, ਉਹਨਾਂ ਦੀਆਂ ਵੀ ਮਿੰਨਤਾਂ ਕੀਤੀਆਂ। ਹੁਣ ਤਾਂ ਸਾਡੀ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਆ ਵੀ ਸਾਡੇ ਪਾਣੀ ਦਾ ਕੋਈ ਹੱਲ ਕੀਤਾ ਜਾਵੇ।
ਤੇ ਪੰਚਾਇਤ ਕੀ ਕਹਿੰਦੀ ਹੈ?
ਪੰਚਾਇਤ ਬਸ ਕੁਛ ਨਹੀਂ ਕਹਿੰਦੀ, ਹਾਂ ਕਰਦੇ ਆ, ਕਰਦੇ ਆ, ਹੋ ਜਾਣਾ ਹੱਲ, ਏਦਾਂ ਕਹਿ ਕੇ ਚਲ ਜਾਂਦੀ ਸੀ।
ਜਿਹੜੀ BDO ਸਾਹਿਬ ਨੂੰ ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ?
ਹਾਂਜੀ, ਕੱਲ ਸਰਪੰਚ ਸਾਹਿਬ ਨਾਲ ਸਾਡੀ ਲਿਖਤੀ ਵੀ ਹੋਈ ਸੀ ਦਰਖਾਸਤ।
ਠੀਕ ਹੈ ਜੀ, ਮੰਗ ਕੀ ਕਰਦੇ ਹੋ?
ਮੰਗ ਸਾਨੂੰ ਛੱਪੜ ਹੀ ਦਿੱਤਾ ਜਾਵੇ ਜਾਂ ਫਿਰ ਇਹਨੂੰ ਨਾਲੇ ਨੂੰ ਪਿੱਛੋਂ ਵਾਲੇ ਡਰੇਨ ਚ ਰਲਾ ਦਿੱਤਾ ਜਾਵੇ। ਦੋ ਹੀ ਹੱਲ ਹੋ ਸਕਦੇ, ਹੋਰ ਤਾਂ ਕੋਈ ਹੱਲ ਨਹੀਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦੇਸਾ ਸਿੰਘ ਹੈ ਜੀ। ਅਸੀਂ ਇੱਥੇ 10 ਸਾਲ ਤੋਂ ਰਹਿ ਰਹੇ ਹਾਂ। ਆ ਪਾਣੀ ਦਾ ਨਿਕਾਸ ਹੈ ਨਹੀਂਗਾ। ਪੰਚਾਇਤ ਨੂੰ ਬੇਨਤੀ ਕੀਤੀ ਆ, ਕੱਲ BDO ਸਾਹਿਬ ਦੇ ਵੀ ਗਏ ਸੀਗੇ, ਉਹ ਕੋਈ ਉਹਨਾਂ ਨੇ ਸਾਡਾ ਕੋਈ ਸੁਣਿਆ ਨਹੀਂਗਾ। ਉਹਨਾਂ ਦੇ ਪੀਏ ਨੇ ਐਪਲੀਕੇਸ਼ਨ ਲਈ ਆ, ਉਹਨਾਂ ਨੇ ਗੱਲਬਾਤ ਕੀਤੀ। ਹੁਣ ਜੇ ਪੰਚਾਇਤ ਇਕੱਠੀ ਹੋਈ ਸੀ, ਡੇਂਗੂ ਦੀ ਬਿਮਾਰੀ ਆ ਤੇ ਬਹੁਤ ਬੁਰਾ ਹਾਲ ਆ ਅੱਜ ਕੱਲ੍ਹ, ਡੇਂਗੂ ਦਾ ਬੁਖਾਰ ਜ਼ਿਆਦਾ ਆ। ਆ ਹੁਣੇ ਭਗਵੰਤ ਮਾਨ ਸਾਹਿਬ ਦੇ ਉੱਥੇ ਪੀਏ ਦਾ ਫੋਨ ਆਇਆ ਤੇ ਉਹਨਾਂ ਦਾ ਕਿ ਤੁਹਾਡੇ ਕਲੀਨਿਕ ਦਾ ਕਿੱਦਾਂ ਹਾਲ ਹੈ? ਕਲੀਨਿਕ ਦਾ ਬਹੁਤ ਵਧੀਆ, ਪਰ ਆ ਹੁਣ ਉਹਨਾਂ ਨੂੰ ਡੇਂਗੂ ਬਿਮਾਰੀ ਦਾ ਪਾਣੀ ਦਾ ਨਿਕਾਸ ਸਾਡੇ ਪਿੰਡ ਹੈ ਨਹੀਂ ਆ। ਹੁਣੇ ਮੈਂ ਭਗਵੰਤ ਮਾਨ ਦਾ ਫੋਨ ਸੁਣ ਕੇ ਹਟਿਆ, ਪਰ ਆ ਬਿਮਾਰੀ ਜਿਹੜੀ ਹੈ ਉਹਨਾਂ ਹੋਰ ਜ਼ਿਆਦਾ ਫੈਲੂ, ਕਲੀਨਿਕ ਦਾ ਤਾਂ ਕੋਈ ਫਾਇਦਾ ਨਹੀਂ ਫੇਰ।
ਸਾਡੇ ਪਿੰਡ 'ਚ ਛੱਪੜ ਹੈ ਨਹੀਂ?
ਜੋ ਇਹ ਪਾਣੀ ਕੋਈ ਛੱਪੜ ਨਹੀਂ ਆ ਜੀ, ਪੰਚਾਇਤ ਦੇ ਪਾਸੇ ਹੈ ਨਹੀਂ, ਇੱਧਰਲੇ ਪਾਸੇ ਕੋਈ ਨਿਕਾਸ ਹੈ ਨਹੀਂ ਹੈ ਪਾਣੀ ਦਾ, ਉੱਧਰਲੇ ਪਾਸੇ ਛੱਪੜ ਹੈਗਾ ਪਿੰਡ ਦੇ ਵਿੱਚ, ਉਹ ਉੱਥੇ ਪਾਣੀ ਪੈਂਦਾ।
ਮੰਗ ਕੀ ਹੈ ਪ੍ਰਸ਼ਾਸਨ?
ਸਾਡੇ ਕੋਲ ਇਹ ਮੰਗ ਹੈ ਵੀ ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ। ਅਸੀਂ ਗਵਰਨਮੈਂਟ ਪੰਜਾਬ ਸਰਕਾਰ ਨੂੰ, ਸਾਰਾ ਪੰਚਾਇਤ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜਾ ਪਾਣੀ ਦਾ ਨਿਕਾਸ ਹੈ ਇੱਕ ਥਾਂ ਕਿਤੇ ਐਡਜਸਟਮੈਂਟ ਕੀਤਾ ਜਾਵੇ।
ਇਹ ਪਾਣੀ ਆ ਬਾਹਰ ਜੋ ਜਮ੍ਹਾਂ ਹੋਇਆ ਹੈ, ਇਹ ਪਾਣੀ ਤੁਹਾਡੇ ਘਰਾਂ ਦੇ ਅੰਦਰ ਪਹੁੰਚਾਇਆ ਜਾਂ?
ਨਹੀਂ ਜੀ, ਬਹੁਤ ਬੁਰਾ ਹਾਲ ਆ ਇੱਥੇ ਤਾਂ। ਬੀਬੀ ਪਿੰਡ ਦੀ ਗਈ ਆ, ਉਹਦੇ ਘਰ ਦੇ ਵਿੱਚ ਪਾਣੀ ਪੈਂਦਾ ਤੇ ਸੜਕ ਦੇ ਉੱਤੇ ਲੋਕਾਂ ਨੂੰ ਮਿੱਟੀ ਪਾਉਣ ਵਾਲੀ। ਸੜਕ ਨਵੀਂ ਨਵੀਂ ਬਣੀ ਆ, ਇਹ ਸੜਕ ਬਣਦੀ ਆ, ਪੱਟ ਹੋ ਜਾਣੀ ਆ, ਤੁਹਾਡੇ ਸਾਹਮਣੇ ਆ, ਦੇਖ ਲਓ। ਇੱਥੇ ਪਾਣੀ
ਕੀ ਲੱਗਦਾ ਬਾਬਾ ਜੀ, ਇੱਥੇ ਜਿਹੜਾ ਪਾਣੀ ਸੜਕ ਦੇ ਉੱਪਰ ਆ, ਵੀ ਐਕਸੀਡੈਂਟ ਹੋਣ ਦਾ ਵੀ?
ਇੱਥੇ ਇਹ ਐਕਸੀਡੈਂਟ ਅੱਗੇ ਹੋ ਜਾਂਦੇ ਆ। ਇੱਕ ਪਾਸੇ ਢੇਰ ਪਿਆ, ਦੂਜੇ ਪਾਸੇ ਪਾਣੀ ਛੱਡਤਾ, ਔਰ ਢੇਰ ਪਿਆ ਬਹੁਤ ਵੱਡਾ ਹੈ। ਬਹੁਤ ਬੁਰਾ ਹਾਲ ਹੈ ਇੱਥੇ ਦਾ, ਕੋਈ ਨਿਕਾਸ ਨਹੀਂ ਪਾਣੀ ਦਾ, ਔਰ ਢੇਰ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਇਹ ਸਮੱਸਿਆ ਸਾਡੇ ਮੁਹੱਲੇ ਦੀ ਆ। ਅੱਜ ਤੋਂ 20-25 ਸਾਲ ਪਹਿਲਾਂ ਇੱਧਰ ਪਾਣੀ ਜਾਂਦਾ ਸੀ, ਨਿਕਾਸ ਸੀਗਾ ਇੱਧਰ ਨੂੰ। ਇਹ ਸਾਡੇ ਪਿੰਡ ਦੀ ਜ਼ਮੀਨ ਸੀਗੀ, ਜਿੰਨਾ ਚਿਰ ਤਾਂ ਉਹਨਾਂ ਕੋਲ ਸੀ ਪਾਣੀ ਜਾਂਦਾ ਰਿਹਾ। ਹੁਣ ਇਹ ਜ਼ਮੀਨ ਵੇਚ ਕੇ ਦੂਜੇ ਥਾਂ ਚਲ ਗਈ। ਉਹ ਪਰਸੋਂ ਆਏ, ਉਹਨੇ ਮੋਹਰੇ ਟਰਾਲੀਆਂ ਸੱਟ ਕੇ ਮਿੱਟੀ ਦੀਆਂ ਪਾਣੀ ਬੰਦ ਕਰ ਦਿੱਤਾ। ਹੁਣ ਤੰਗੀ ਇਸ ਗੱਲ ਦੀ ਆ ਵੀ ਸਾਡੇ ਤਾਂ ਘਰਾਂ 'ਚ ਪਾਣੀ ਵੜ ਗਿਆ, ਸਾਡੇ ਤਾਂ ਬਿਮਾਰੀ ਫੈਲਣ ਦਾ ਬਹੁਤ ਖਤਰਾ ਆ। ਨਿੱਕੇ ਨਿੱਕੇ ਨਿਆਣੇ ਆ, ਮੱਛਰ ਇੰਨਾ ਆ ਤੇ ਇੱਕ ਰੋਡ ਆ, ਰੋਡ ਤੇ ਪਾਣੀ ਆ ਖੜਾ ਹੋਇਆ, ਲੰਘਣ ਦਾ ਬੜਾ ਔਖਾ ਆ। ਇਹ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਤਾਂ ਕਿਰਪਾ ਕਰਕੇ ਇਹੀ ਸਾਡੀ ਬੇਨਤੀ ਆ, ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਸਾਡਾ ਜਿਹੜਾ ਸਾਨੂੰ ਇਹ ਤੋਂ ਨਿਜਾਤ ਦਵਾਈ ਜਾਵੇ। ਸਾਡੇ ਇਹਨਾਂ ਘਰਾਂ ਦਾ, ਜਿਹੜੇ 100 ਘਰ ਆ, ਇਹਨਾਂ ਦਾ ਪਾਣੀ ਨਿਕਲਦਾ, ਉਹਦਾ ਨਿਕਾਸ ਕੀਤਾ ਜਾਵੇ।
ਤੁਸੀਂ ਇਹ ਲਈ ਕਿਸੇ ਅਫਸਰ ਨੂੰ ਮਿਲੇ ਜੀ ਹੁਣ ਤੱਕ?
ਅਸੀਂ ਵੀਡੀਓ ਸਾਹਿਬ ਦੇ ਪੇਸ਼ ਹੋਏ ਆ, ਵੀਡੀਓ ਸਾਹਿਬ ਦੇ ਦਿੱਤੀ ਆ ਅਸੀਂ ਦਰਖਾਸਤ।
ਹਾਂਜੀ।
ਜਿੰਨਾ ਵੀ ਸਾਡੇ ਇੱਥੇ ਸ਼ਾਮਲਾਟਾਂ ਜਾਂ ਕੀ ਆ, ਕੋਈ ਕਿਸੇ ਦੇ ਥੱਲੇ ਹੈਗੇ ਆ, ਉਹਦਾ ਪਤਾ ਕਰਕੇ ਜਦ ਤਾਈਂ ਅਸੀਂ ਉਹਦਾ ਕਢਾਵਾਂਗੇ ਥਾਂ। ਉਹ ਤੋਂ ਪਹਿਲਾਂ ਸਾਨੂੰ ਜਿੱਦਾਂ ਇਹ ਥੋੜ੍ਹਾ ਜਿਹਾ ਟਾਈਮ ਦਿੱਤਾ ਜਾਵੇ ਬਈ ਇਹ ਜਿਹੜਾ ਪਾਣੀ ਆ ਰੋਡ ਤੇ ਨਾ ਖੜਾ ਹੋਵੇ, ਨਾ ਘਰਾਂ 'ਚ ਵੜੇ।
ਔਰ ਇਹ ਜਿਹੜੀ ਸੜਕ ਆ ਜਿਹਦੇ ਉੱਤੇ ਪਾਣੀ ਜਾ ਰਿਹਾ ਗੰਦਾ, ਕਿੰਨੀ ਕੁ ਦੇਰ ਪਹਿਲਾਂ ਬਣੀ ਹੈ ਜੀ ਇਹ?
ਇਹ ਤਾਂ ਹਜੇ ਹਫ਼ਤਾ ਹੀ ਹੋਇਆ ਜੀ ਇਹਨੂੰ, ਹਫ਼ਤਾ ਹਜੇ ਬਣਦੀ ਆ, ਹਜੇ ਤਾਂ ਦੁਬਾਰਾ ਫੇਰ ਉਹ ਪਾਉਂਦੇ ਆ ਉੱਪਰ ਇਹਦੇ ਤੈਅ। ਇਹ ਤਾਂ ਕੰਮ ਚੱਲ ਰਿਹਾ ਆ, ਉਹਦੇ ਪਹਿਲਾਂ ਹੀ ਇਹ ਤਾਂ ਟੁੱਟ ਗਈ ਸੜਕ ਫੇਰ ਦੁਬਾਰਾ।
ਤੇ ਪੰਚਾਇਤ ਦੇ ਕੋਲ ਕੋਈ ਇਸ ਵੇਲੇ ਫੰਡ ਅਵੇਲੇਬਲ ਹੈ ਨਹੀਂਗਾ ਵੀ ਇਹਦਾ ਜਿਹੜਾ ਡਰੇਨ ਸਿਸਟਮ ਕੀਤਾ ਜਾਵੇ?
ਨਹੀਂ, ਪੰਚਾਇਤ ਦੇ ਕੋਲ ਆਹ ਸਰਕਾਰ ਹੈ ਨੇ 4 ਸਾਲ ਹੋ ਗਏ, 1 ਰੁਪਈਆ ਵੀ ਨਹੀਂ ਦਿੱਤਾ।
ਆਇਆ ਨਹੀਂ ਤੁਹਾਡੇ ਪਿੰਡ ਨੂੰ?
ਸਾਡੇ ਕੋਈ 1 ਰੁਪਈਆ ਨਹੀਂ ਆਇਆ ਹੈਗਾ। ਸਿਰਫ ਗੱਲਾਂ ਕਰੀ ਜਾਂਦੇ ਵੀ ਇੰਨੇ ਪੈਸੇ ਆ ਗਏ, ਇੰਨੇ ਆ ਗਏ, 30 ਲੱਖ ਆ ਗਿਆ, ਕੋਈ ਰੁਪਈਆ ਨਹੀਂ, ਕੋਈ ਪੰਚਾਇਤ ਦੇ ਖਾਤੇ 'ਚ ਰੁਪਈਆ ਨਹੀਂ ਆਇਆ।
ਸਰ, ਕੱਲ ਵੀਡੀਓ ਦਫ਼ਤਰ ਗਏ, ਤੁਹਾਡੀ ਕੋਈ ਸੁਣਵਾਈ ਹੋਈ ਉੱਥੇ ਕਿ ਨਹੀਂ ਹੋਈ?
ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੋਈ। ਪਹਿਲਾਂ ਤਾਂ ਵੀਡੀਓ ਆਪਣੇ ਸੀਗੀ ਜਲੰਧਰ, ਉਹ ਆਈ ਨਹੀਂ ਹੈਗੀ। ਸੈਕਟਰੀ ਸਾਹਿਬ ਨੇ ਸਾਡੀ ਗੱਲ ਸੁਣੀ ਆ, ਸੈਕਟਰੀ ਸਾਹਿਬ ਨੇ ਸਾਤੋਂ ਰਿਕਾਰਡ ਲੈ ਲਿਆ, ਐਪਲੀਕੇਸ਼ਨ ਲੈ ਲਈ ਆ ਉਹਨੇ। ਵੀਡੀਓ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਔਰ ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਕਿਸੇ ਨੁਮਾਇੰਦੇ ਨਾਲ ਤੁਹਾਡੀ ਗੱਲਬਾਤ ਹੋਈ ਹੁਣ ਤੱਕ?
ਮੈਂ ਪ੍ਰਿੰਸੀਪਲ ਸਾਹਿਬ ਨੂੰ ਫੋਨ ਕੀਤਾ ਸੀ, ਉਹਨੇ ਮੇਰਾ ਫੋਨ ਨਹੀਂ ਚੱਕਿਆ।
ਅੱਛਾ ਜੀ।
ਤੇ ਬਾਅਦ ਦੇ ਵਿੱਚ ਮੈਂ ਮਹਾਰਾਜ ਉਹਨਾਂ ਨੂੰ ਕਿਹਾ, ਸੰਤਾਂ ਨੂੰ, ਸੰਤਾਂ ਨੇ ਫੋਨ ਕੀਤਾ, ਉਹਨਾਂ ਦੇ ਮੂਹਰੇ ਕਿਸੇ ਪੀਏ ਨੇ ਚੱਕਿਆ ਸੀ, ਉਹ ਕਹਿੰਦੇ ਇਹ ਭੋਗ ਤੇ ਆ ਤੇ ਤੁਹਾਨੂੰ ਦੁਬਾਰਾ ਕਾਲ ਕਰਨਗੇ। ਉਹਨਾਂ ਨਾਲ ਵੀ ਗੱਲ ਨਹੀਂ ਹੋਈ। ਹੁਣ ਮੇਰੀ ਮਹਾਰਾਜ ਨਾਲ ਗੱਲ ਹੁੰਦੀ ਹਟੀ ਆ ਸੰਤਾਂ ਨਾਲ, ਉਹ ਕਹਿੰਦੇ ਜੀ ਸਾਡੀ ਉਹਨੇ ਗੱਲ ਬਾਤ ਹੋਈ ਨਹੀਂ, ਕਰਾਈ ਨਹੀਂ ਹੈਗੀ ਪ੍ਰਿੰਸੀਪਲ ਸਾਹਿਬ ਨਾਲ।
ਠੀਕ ਹੈ।